ਸ਼ਰਾਰਤ ਹੀ ਅੰਸਰ ਨੂੰ ਹੀ ਨੱਥ ਪਾਵਾਂਗੇ ਜੇ ਕੋਈ ਸ਼ਰਾਰਤ ਕਰੇਗਾ ਤਾਂ ਸਾਡੀ ਫੋਰਸ ਖੜੀ ਆ ਡੰਡਾ ਬਰੇਡ ਪੂਰੀ ਹੀ ਕਰਾਂਗੇ 노 ਪ੍ਰੋਬਲਮ ਜ਼ਿਲ੍ਹਾ ਗੁਰਦਾਸਪੁਰ ਦਾ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਤੁਹਾਨੂੰ ਦੱਸ ਦਈਏ ਕਿ ਅੱਜ ਡੇਰਾ ਬਾਬਾ ਨਾਨਕ ਚ ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਹਨ 13 ਵਾਰਡ ਨੂੰ ਲੈ ਕੇ ਇੱਥੇ ਵੱਖ-ਵੱਖ ਵੋਟਰ ਆਪਣੇ ਐਮਸੀ ਚੁਣਨਗੇ ਸਾਡੀ ਟੀਮ ਇੱਥੇ ਪਹੁੰਚੀ ਹੈ ਲਾਈਵ ਤਸਵੀਰਾਂ ਵਿਖਾ ਰਹੇ ਹਾਂ ਸਵੇਰ ਸਾਰ ਦਾ ਵਕਤ ਹੈ ਅੱਜ ਇਹ ਚੋਣ ਪ੍ਰਕਿਰਿਆ ਕਾਫੀ ਹੌਲੀ ਚੱਲਦੀ ਹੈ ਪਰ ਉਮੀਦ ਹੈ ਕਿ 11-12 ਵਜੇ ਇਸ ਵਿੱਚ ਤੇਜ਼ੀ ਆਏਗੀ। ਵੱਖ-ਵੱਖ ਵੋਟਰਾਂ ਨਾਲ ਗੱਲਬਾਤ ਕੀਤੀ ਗਈ ਹੈ ਜਿਨ੍ਹਾਂ ਨੇ ਕਿਹਾ ਕਿ ਸੂਜਵਾਨ ਐਮਸੀ ਚੋਣੇ ਚਾਹੀਦੇ ਹਨ ਜਿਹੜੇ ਤੁਹਾਡੇ ਕਸਬੇ ਦਾ ਤੁਹਾਡੇ ਵਾਰਡ ਦਾ ਵਿਕਾਸ ਕਰਨ। ਉੱਥੇ ਹੀ ਐਸਪੀ ਮੈਡਮ ਸਾਡੇ ਨਾਲ ਮੌਜੂਦ ਸਨ ਜਿਨ੍ਹਾਂ ਕਿਹਾ ਕਿ ਬਟਾਲਾ ਪੁਲਿਸ ਵੱਲੋਂ ਵੱਡੇ ਪੱਧਰ ਤੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ ਅਤੇ ਜੇਕਰ ਕੋਈ ਸਾਰਦੀ ਅਨਸਰ ਪਾਇਆ ਜਾਂਦਾ ਹੈ ਤਾਂ ਉਸ ਦੀ ਡੰਡਾਪਰੇਡ ਵੀ ਕੀਤੀ ਜਾਏਗੀ। ਵੇਖਦੇ ਰਹੋ ਚੈਨਲ ਦਾ ਆਰਐਨ ਨਿਊ। ਜੀ ਵੋਟ ਪਾਉਣਾ ਸਾਡਾ ਅਧਿਕਾਰ ਹੈਗਾ। ਤੇ ਹਰ ਵੋਟਰ ਨੂੰ ਜਿਹੜੀ ਵੋਟ ਹੈ ਇਹ ਪਾਉਣੀ ਚਾਹੀਦੀ ਹੈ ਆਪਣੀ ਮਰਜ਼ੀ ਦਾ ਜਿਹੜਾ ਕੈਂਡੀਡੇਟ ਹੈ ਉਹਨੂੰ ਵੋਟ ਪਾਓ ਤੇ ਉਹਨੂੰ ਜਿਤਾਓ ਕਿਸ ਤਰੀਕੇ ਨਾਲ ਸੋਚ ਕੇ ਤੁਸੀਂ ਵੋਟ ਪਾਈ ਹੈ ਕੀ ਸੋਚ ਕੇ ਪਾਈ ਹੈ ਇਹ ਸੋਚ ਕੇ ਪਾਈ ਹੈਗੀ ਆ ਵੀ ਇਹ ਜਿੱਤਣ ਵਾਲੇ ਕੈਂਡੀਡੇਟ ਜਿਹੜੇ ਹੈਗੇ ਨੇ ਸਾਡੇ ਸ਼ਹਿਰ ਦਾ ਵਿਕਾਸ ਕਰਨ ਇੱਥੇ ਲਾਈਟ ਦਾ ਚੰਗਾ ਪ੍ਰਬੰਧ ਹੋਣਾ ਚਾਹੀਦਾ ਇੱਥੇ ਸਫਾਈ ਦਾ ਠੀਕ ਪ੍ਰਬੰਧ ਹੋਣਾ ਚਾਹੀਦਾ ਮੋਹੌਲ ਆਪਣੇ ਆਪਣੇ ਕੈਂਡੀਡੇਟ ਖਲੋਤੇ ਆਪਣੇ ਆਪਣੀ ਮਿਹਨਤ ਹਰ ਇੱਕ ਦੀ ਬਾਕੀ ਲੋਕਾਂ ਜਨਤਾ ਦੀ ਮਰਜ਼ੀ ਆ ਕੱਲੀ ਵੋਟ ਤੇ ਕੁਝ ਨਹੀਂ ਕਹਿ ਸਕਦੀ ਠੀਕ ਜੇ ਬਾਕੀ ਜਿਹਦੀ ਕਾਲਪੁਰਖਾ ਕੋ ਹਾਮੀ ਪਰੇਗਾ ਉਹ ਚੀਜ਼ ਹੋਣੀ ਆ ਬੰਦਾ ਦੇ ਜੋ ਕਰਦਾ ਉਹ ਕਰਦਾ ਹੀ ਵਾਪੇ ਛਾਰ ਕੋਈ ਪਾਰਟੀ ਲਾਣ ਦੀ ਕੀ ਕਹਾਂ ਜਾਂਦੇ ਆ ਵੋਟ ਦੇ ਹੱਕ ਦਾ ਇਸਤੇਮਾਲ ਕਰਨਾ ਕਿ ਦੇਖਾਂਗੇ ਹਾਂ ਕਰਨਾ ਚਾਹੀਦਾ ਜ਼ਰੂਰ ਕਰਨਾ ਚਾਹੀਦਾ ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ ਆਪ ਟਾਈਮ ਕੱਢ ਕੇ ਆਓ ਵੋਟ ਪਾਓ ਇਹ ਤੁਹਾਡਾ ਹੱਕ ਆ ਕਿਹੜਾ ਟਾਈਮ ਸੀ ਚੁੰਨਾ ਚਾਹੁੰਦੇ ਵਧੀਆ ਹਰ ਇੱਕ ਬੰਦਾ ਵਧੀਆ ਹੀ ਚਾਹੁੰਦਾ ਤੇ ਇਹ ਵੀ ਵਧੀਆ ਚਾਹੁੰਦੇ ਜੀ ਸਾਰੇ ਵਧੀਆ ਚਾਹੁੰਦੇ ਜੀ ਹੈਨਾ ਆ ਕਰਕੇ ਹਰ ਇੱਕ ਨੂੰ ਵਧੀਆ ਚਾਹੀਦਾ ਹੁੰਦਾ ਮਾੜਾ ਤਾਂ ਕੋਈ ਨਹੀਂ ਕਹਿੰਦਾ ਹੋਏ ਸਾਰੇ ਕਹਿੰਦੇ ਵਧੀਆ ਹੈ ਸਾਰੇ ਪਾਸੇ ਜਿਹੜੀ ਆ ਇਲੈਕਸ਼ਨ ਆ ਪੀਸਫੁਲੀ ਜਿਹੜੀ ਚੱਲ ਰਹੀ ਆ ਕੋਈ ਕੋਈ ਪ੍ਰੋਬਲਮ ਨਹੀਂ ਆ ਸਾਡੀ ਜਿਹੜੀ ਪੋਸਟਾ ਅਲਰਟ ਆ ਗਈ ਸਾਰੇ ਅਲਰਟ ਹੋ ਕੇ ਸੀ ਡਿਊਟੀ ਕਰ ਰਹੇ ਆ 350 ਦੇ ਕਰੀਬ ਸਾਡੇ ਜਿਹੜੇ ਮੁਲਾਜ਼ਮ ਇਸ ਜਗ੍ਹਾ ਤੇ ਤਾਇਨਾਤ ਆ ਤੇ ਮੈਡਮ ਵੋਟਰਸ ਨੂੰ ਕੀ ਅਪੀਲ ਕਰਨੀ ਵੋਟਰਾਂ ਨੂੰ ਮੈਂ ਇਹੀ ਅਪੀਲ ਕਰਨੀ ਚਾਹੀਦੀ ਆ ਕਿ ਫ੍ਰੀ ਐਂਡ ਫੇਅਰ ਆਪਣਾ ਇਲੈਕਸ਼ਨ ਕਰਾਨੀ ਆ ਆਓ ਸਾਰੇ ਵੋਟ ਪਾ ਕੇ ਜਾਓ ਸਾਡੀ ਜਿਹੜੀ ਮੁਲਾਜ਼ਮਾ ਹਾਜੇਗਾ ਤੇ ਤਾਂ ਸਤਿਨਾਤ ਹੈਗੇ ਆ ਡੰਡ ਦੀ ਕਿਸੇ ਵੀ ਕਿਸਮ ਦੀ ਕੋਈ ਲੋੜ ਨਹੀਂ ਆ ਸ਼ਰਾਰਤੀ ਅੰਸਰਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਕਿਸੇ ਵੇਲੇ ਵੀ ਕੋਈ ਅੰਸਖਾ ਵੀ ਘਟਾਣਾ ਵਾਪੇ ਸ਼ਰਾਰਤੀ ਅੰਸਰਾਂ ਨੂੰ ਅਸੀਂ ਨੱਥ ਪਾਵਾਂਗੇ ਜੇ ਕੋਈ ਸ਼ਰਾਰਤ ਕਰੇਗਾ ਤਾਂ ਸਾਡੀ ਫੋਰਸ ਖੜੀ ਆ ਡੰਡਾ ਬਰੇਡ ਪੂਰੀ ਹੀ ਕਰਾਂਗੇ ਨੋ ਪ੍ਰੋਬਲਮ